ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਤੇ ਉਹਦੇ ਲਈ ਸਾਡੇ ਪੇਜ ਤੇ ਇੱਕ ਫਾਰਮ ਦਿੱਤਾ ਵਾ, ਤੇ ਉਹ ਜਿਹੜੇ ਵੀ ਮਾਈ ਭਾਈ ਨੌਜਵਾਨਾਂ ਨੇ ਸੇਵਾ ਕਰਨੀ ਚਾਹੁੰਦੇ ਆ, ਉਹ ਫਾਰਮ ਭਰ ਕੇ ਤੇ ਸਾਡੇ ਪੇਜ ਤੇ ਭੇਜਣ ਪੇਜ ਤੇ ਭੇਜਣ ਤੇ ਫਿਰ ਉਹਨਾਂ ਦੀਆਂ ਜਗ੍ਹਾ ਜਗ੍ਹਾ ਜਿਹੜੀਆਂ ਉਹ ਡਿਊਟੀਆਂ ਲਾਈਆਂ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।